ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰੜਨ ਚੜ੍ਹ ਜਾਏ। ਅੰਧ ਲਖੈ ਬਦਰੋ ਸੁਣੈ ਜੋ ਕਾਲ ਕਿਰਪਾ ਕਰਾਏ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੇ ਮਹਿਮਾ ਜੋ ਤੁਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਕੱਲ੍ਹ ਤੱਕ ਆਪਾਂ ਸ੍ਰੀ ਗੁਰੂ ਨਾਨਕ ਪਾਤਸ਼ਾਹ, ਪਹਿਲੇ ਪਾਤਸ਼ਾਹ ਜੀ ਦੀ ਉਚਾਰੀ ਗਈ ਗੁਰਬਾਣੀ, ਜੋ ਕਿ ਪਹਿਰਿਆਂ ਦੇ ਵਿੱਚ ਹੈ। ਬਾਣੀ ਦਾ ਨਾਮ ਹੈ ਪਹਿਰੇ। ਪਹਿਰੇ ਵੀ ਚਾਰ ਪਹਿਰਾਂ ਵਾਂਗ, ਜਿਸ ਤਰ੍ਹਾਂ ਰਾਤ ਦੇ ਚਾਰ ਪਹਿਰ ਚਾਲੂ ਹੁੰਦੇ ਆ ਨਾ, ਇਸ ਤਰ੍ਹਾਂ ਸਾਡੇ ਜੀਵਨ ਦੀ ਵੰਡ ਚਾਰ ਪਹਿਰਾਂ ਵਿੱਚ ਕੀਤੀ ਗਈ ਹੈ। ਇਸ ਤਰ੍ਹਾਂ ਉਹ ਉਹਨਾਂ ਦੀ ਬਾਣੀ ਜੋ ਉਹਨਾਂ ਨੇ ਦਰਜ ਕੀਤੀ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੀ, ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ, ਉਹਦੇ ਕੱਲ੍ਹ ਤੱਕ ਆਪਾਂ ਸ਼ਬਦ ਅਰਥ ਸੰਖੇਪ ਵਿਆਖਿਆ ਕੀਤੀ ਸੀ। ਅੱਜ ਆਪਾਂ ਉਸ ਤੋਂ ਅੱਗੇ ਸ੍ਰੀ ਰਾਗ ਦੇ ਵਿੱਚ ਮਹੱਲਾ ਚੌਥਾ, ਚੌਥੇ ਮਹੱਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਜੋ ਗੁਰਬਾਣੀ ਹੈ, ਉਸ ਦੇ ਸ਼ਬਦਾਰਥ ਸ਼ੁਰੂ ਕਰਾਂਗੇ ਜੀ। ਸ੍ਰੀ ਰਾਗ ਮਹੱਲਾ ਚੌਥਾ। ਪਹਿਲੇ ਪਹਿਰ ਰੈਣ ਕੇ ਵਣਜਾਰਿਆ ਮਿੱਤਰਾ, ਹਰ ਪਾਇਆ ਉਦਰ ਮੰਝਾਰ। ਹਰ ਧਿਆਵੈ ਹਰ ਉਚਰੈ ਵਣਜਾਰਿਆ ਮਿੱਤਰਾ, ਹਰ ਹਰ ਨਾਮ ਸਮਾਰ। ਸ੍ਰੀ ਰਾਗ ਮਹੱਲਾ ਚੌਥਾ, ਇਹ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ। ਇਸ ਗੁਰਬਾਣੀ ਨੂੰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੰਬਰ 76 ਤੇ ਦਰਜ ਕੀਤਾ ਹੈ, ਵਰਣਨ ਕੀਤਾ ਹੈ ਜੀ। ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਹਰ ਪਾਇਆ ਉਦਰ ਮੰਝਾਰ। ਪਹਿਲਾ ਪਹਿਰ ਜਦੋਂ ਸ਼ੁਰੂ ਹੋਇਆ ਨਾ ਸਾਡੀ ਜ਼ਿੰਦਗੀ ਦਾ, ਤੇ ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਇਹ ਵਣਜਾਰਿਆ ਮਿੱਤਰਾ ਕਹਿ ਕੇ, ਮਿੱਤਰ ਕਹਿ ਕੇ ਸੰਬੋਧਨ ਕੀਤਾ ਗਿਆ ਇਨਸਾਨ ਨੂੰ ਕਿ ਤੂੰ ਹਨੇਰੇ ਦਾ ਹੀ ਵਣਜਾਰਾ ਵਾਂ, ਚਾਨਣ ਦੇ ਵਿੱਚ ਤੂੰ ਵਪਾਰ ਨਹੀਂ ਕਰਦਾ। ਤੇ ਹਰ ਪਾਇਆ ਉਦਰ ਮੰਝਾਰ, ਤੇ ਉਸ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਮਾਤਾ ਦੇ ਗਰਭ ਦੇ ਵਿੱਚ ਨਿਵਾਸ ਦੇ ਦਿੱਤਾ। ਤੂੰ ਮਾਤਾ ਦੇ ਗਰਭ ਵਿੱਚ ਆ ਗਿਆ, ਪਹਿਲੇ ਪਹਿਰ ਦੇ ਵਿੱਚ ਤੇਰੇ ਜੀਵਨ ਦੀ ਸ਼ੁਰੂਆਤ ਹੋ ਗਈ। ਹਰ ਧਿਆਵੈ ਹਰ ਉਚਰੈ ਵਣਜਾਰਿਆ ਮਿੱਤਰਾ, ਹਰ ਹਰ ਨਾਮ ਸਮਾਰ।
ਫਿਰ ਜਦੋਂ ਇਨਸਾਨ ਉੱਥੇ ਮਾਤਾ ਦੇ ਪੇਟ ਵਿੱਚ ਹੁੰਦਾ ਹੈ ਨਾ, ਤੇ ਪ੍ਰਮਾਤਮਾ ਨੂੰ ਯਾਦ ਕਰਦਾ ਹੈ ਤੇ ਪ੍ਰਮਾਤਮਾ ਦਾ ਹੀ ਨਾਮ ਬੋਲਦਾ ਹੈ ਮੁਖ ਤੋਂ, ਤੇ ਹਰ ਵੇਲੇ ਵਾਹਿਗੁਰੂ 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 ਜਪਦਾ ਰਹਿੰਦਾ ਹੈ। ਤੇ ਉਹ ਜਪ ਜਪ ਕੇ ਨਾਮ ਤੇ ਇੱਕੋ ਬੇਨਤੀ ਕਰਦਾ ਕਿ ਮਹਾਰਾਜ, ਇਹ ਜਿਹੜੀ ਅੱਗ ਹੈ, ਇਸ ਅੱਗ ਦੇ ਵਿੱਚੋਂ ਮੈਨੂੰ ਬਚਾ ਲੈ, ਮੈਂ ਬਹੁਤ ਸੇਕ ਦੇ ਵਿੱਚ ਹੈ। ਆਪ ਜੀ ਨੂੰ ਇੱਕ ਗੱਲ ਦੀ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਜਿਹੜੀ ਮਾਤਾ ਹੈ ਨਾ, ਮਾਤਾ ਦੇ ਗਰਭ ਵਿੱਚ ਪੱਥਰ ਗਲ ਜਾਂਦੇ ਆ। ਤੇ ਵੇਖ ਲਓ ਕਿੱਡਾ ਮਾਸੂਮ ਬੱਚਾ ਹੁੰਦਾ ਹੈ, ਬਿਲਕੁਲ ਮਾਸੂਮ ਹੁੰਦਾ ਹੈ। ਤੇ ਉਹ ਪ੍ਰਮਾਤਮਾ ਉੱਥੇ, ਕਿਉਂਕਿ ਪ੍ਰਮਾਤਮਾ ਦਾ ਨਾਮ ਜਪਦਾ ਹੈ, ਨਾਮ ਜਪਦਾ, ਇਸ ਕਰਕੇ ਬਲਦੀ ਅੱਗ ਦੇ ਵਿੱਚ, ਇੰਨੇ ਸੇਕ ਦੇ ਵਿੱਚ ਬਿਲਕੁਲ ਮਹਾਰਾਜ ਨੂੰ ਤੰਦਰੁਸਤ ਰੱਖਦਾ ਹੈ। ਜਿਸ ਤਰ੍ਹਾਂ ਬਾਹਰ ਦੁਨਿਆਵੀ ਤੌਰ ਤੇ ਭਾਈ ਬਿਧੀ ਚੰਦ ਜੀ ਭੱਠੇ ਦੇ ਵਿੱਚ ਬਹਿ ਗਏ ਸੀ ਤੇ ਉੱਥੇ ਉਹਨਾਂ ਪ੍ਰਮਾਤਮਾ ਨੂੰ ਯਾਦ ਕੀਤਾ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਯਾਦ ਕੀਤਾ, ਕਿਉਂਕਿ ਸਰਬ ਨਾਨਕ ਗੁਰੂ ਗੋਬਿੰਦ ਸਿੰਘ ਪੂਰਨ ਗੁਰ ਅਵਤਾਰ, ਪੂਰਨ ਗੁਰ ਅਵਤਾਰ ਸਨ ਤੇ ਉਹਨਾਂ ਦੀ ਜੋਤ ਸਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਤੇ ਮਹਾਰਾਜ ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਸੁਤ ਭਾਨ ਡਰਿਓ। ਗੁਰੂ ਸਮਰੱਥ ਨੇ ਬਾਬੇ ਬਿਧੀ ਚੰਦ ਜੀ ਦੇ ਸਿਰ ਤੇ ਹੱਥ ਰੱਖ ਦਿੱਤਾ ਤੇ ਉਹਨਾਂ ਨੇ ਤੇ ਉੱਥੇ ਜਮਦੂਤ ਵੀ ਉਹਨਾਂ ਦੇ ਲਾਗੇ ਨਹੀਂ ਆ ਸਕੇ, ਕਿਉਂਕਿ ਅੱਗ ਜਿਹੜੀ ਅੱਗ ਹਰ ਇੱਕ ਨੂੰ ਸਾੜ ਦਿੰਦੀ ਹੈ ਤੇ ਅੱਗ ਚੱਲਦੀ ਹੈ, ਭੈ ਵਿੱਚ ਅਗਨ ਕੱਢੇ ਵੇ ਗਾਰ, ਭੈ ਵਿੱਚ ਧਰਤੀ ਦੱਬੀ ਭਾਰ। ਤੇ ਜਿਹੜੀ ਅੱਗ ਵਾ ਉਹ ਵੀ ਭੈ ਦੇ ਵਿੱਚ ਆ, ਉਹਨੂੰ ਪ੍ਰਮਾਤਮਾ ਦਾ ਭੈ ਆ। ਤੇ ਜਿਹੜੇ ਗੁਰੂ ਹਰਗੋਬਿੰਦ ਮਹਾਰਾਜ ਸਨ ਨਾ, ਉਹ ਆਮ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਗੁਰੂ ਨਾਨਕ ਪਾਤਸ਼ਾਹ ਦਾ ਰੂਪ ਸਨ। ਇਸ ਕਰਕੇ ਉਹਨਾਂ ਅੱਗ ਨੂੰ ਕਹਿ ਦਿੱਤਾ ਵੀ ਇਹਨੂੰ ਸਾੜਨਾ ਨਹੀਂਗਾ। ਇਸ ਤਰ੍ਹਾਂ ਹੀ ਜਦੋਂ ਅਸੀਂ ਇਸ ਮਾਤਾ ਦੇ ਗਰਭ ਵਿੱਚ ਹੁੰਨੇ ਆ ਨਾ, ਤੇ ਫਿਰ ਅਸੀਂ ਅਰਦਾਸ ਕਰਦੇ ਹਾਂ, ਸੱਚੇ ਮਨ ਨਾਲ ਪ੍ਰਮਾਤਮਾ ਨੂੰ ਯਾਦ ਕਰਦੇ ਹਾਂ, ਤੇ ਸਾਨੂੰ ਮਾਤ ਗਰਭ ਮੇਂ ਲੱਗਨ ਦੇਤ ਨਾ ਸੇਕ, ਸਾਨੂੰ ਭੋਰਾ ਵੀ ਸੇਕ ਨਹੀਂ ਪ੍ਰਮਾਤਮਾ ਲੱਗਣ ਦਿੰਦਾ। ਜਿਸ ਤਰ੍ਹਾਂ ਭਾਈ ਬਿਧੀ ਚੰਦ ਨੂੰ ਬਾਹਰ ਭੋਰਾ ਵੀ ਸੇਕ ਨਹੀਂ ਸੀ ਲੱਗਣ ਦਿੱਤਾ, ਤੇ ਭਾਈ ਬਿਧੀ ਚੰਦ ਬਿਲਕੁਲ ਉਸ ਤਰ੍ਹਾਂ ਜਿਸ ਤਰ੍ਹਾਂ ਤੰਦਰੁਸਤ ਆਮ ਆਦਮੀ ਬੈਠਾ ਹੁੰਦਾ, ਭੱਠੇ ਦੇ ਵਿੱਚ ਬਲਦੀ ਅੱਗ ਵਿੱਚ ਬੈਠੇ ਸਨ, ਤੇ ਉੱਥੋਂ ਨਿਕਲ ਕੇ ਤੇ ਗੁਰੂ ਹਰਗੋਬਿੰਦ ਸਾਹਿਬ ਕੋ ਗੁਰੂ ਕੇ ਮਹਾਰਾਜ ਪਹੁੰਚ ਗਏ ਸਨ। ਹਰ ਹਰ ਨਾਮ ਜਪੇ ਆਰਾਧੇ, ਵਿੱਚ ਅਗਨੀ ਹਰ ਜਪ ਜੀਵਿਆ। ਬਾਰ ਜਨਮ ਭਇਆ ਮੁਖ ਲਾਗਾ, ਸਰਸੇ ਮਾਤ ਪਿਤਾ, ਪਿਤਾ ਮਾਤ ਥੀਵਿਆ। ਹਰ ਹਰ ਨਾਮ ਜਪੇ ਆਰਾਧੇ, ਵਿੱਚ ਅਗਨੀ ਹਰ ਜਪ ਜੀਵਿਆ। ਹਰੀ ਦਾ ਜਾਪ ਕਰਨ ਕਰਕੇ ਨਾ ਹਰ ਵੇਲੇ ਵਾਹਿਗੁਰੂ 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 ਪ੍ਰਮਾਤਮਾ ਦਾ ਨਾਮ ਜਪਦਾ ਰਹਿੰਦਾ ਸੀ, ਕਿਉਂਕਿ ਪ੍ਰਮਾਤਮਾ ਦੇ ਨਾਮ ਬਹੁਤ ਹੈ।
ਕਿਰਤਮ ਨਾਮ ਕਥੇ ਤੇਰੇ ਜਿਹਬਾ, ਸਤ ਨਾਮ ਤੇਰਾ ਪਰਾ ਪੂਰਬਲਾ। ਸੱਚਾ ਨਾਮ ਹੈ ਜਿਹੜਾ ਸੱਚ ਹੈ, ਉਹ ਤੁਹਾਡਾ ਨਾਮ ਪਹਿਲਾਂ ਹੈ, ਪਰੰਤੂ ਕੁਝ ਕਿਰਤਮ ਨਾਮ ਮਹਾਰਾਜ ਤੁਹਾਡੇ ਪੈ ਗਏ ਆ। ਇਸ ਕਰਕੇ ਉਸ ਸਮੇਂ ਪ੍ਰਮਾਤਮਾ ਦਾ ਨਾਮ ਵਾਹਿਗੁਰੂ ਵਾਹਿਗੁਰੂ ਕਰਕੇ ਇਨਸਾਨ ਜਪਦਾ ਰਿਹਾ ਤੇ ਅੱਗ ਦੇ ਵਿੱਚ ਵੀ ਜੀਂਦਾ ਰਹਿ ਗਿਆ ਤੇ ਆਪਣੇ ਅੱਗ ਦਾ ਸੇਕ ਉਸ ਨੂੰ ਨਹੀਂ ਲੱਗ ਸਕਿਆ। ਬਾਰ ਜਨਮ ਭਇਆ ਮੁਖ ਲਾਗਾ, ਸਰਸੇ ਪਿਤਾ ਮਾਤ ਥੀਵਿਆ। ਜਦੋਂ ਬਾਹਰ ਜਨਮ ਹੋਇਆ ਨਾ, ਫਿਰ ਮੁੜ ਕੇ ਮਾਤਾ ਦੇ ਗਰਭ ਵਿੱਚੋਂ ਬੱਚਾ ਬਾਹਰ ਆ ਗਿਆ ਤੇ ਫਿਰ ਉਹਨੂੰ ਮਾਤਾ ਤੇ ਪਿਤਾ ਮਿਲ ਪਏ। ਮਾਤਾ ਤੇ ਪਿਤਾ ਨੂੰ ਸਾਂਭਣ ਵਾਸਤੇ ਮਿਲ ਗਏ। ਸਰਸੇ ਪੂਰੀ ਤਰ੍ਹਾਂ ਆਨੰਦੋ ਆਨੰਦ ਹੋ ਗਏ ਮਾਤਾ ਪਿਤਾ ਕਿ ਸਾਡੇ ਘਰ ਬੱਚੇ ਨੇ ਜਨਮ ਲਿਆ, ਸਾਡੇ ਘਰ ਬੱਚੀ ਨੇ ਜਨਮ ਲਿਆ। ਕੁਝ ਸਮਾਂ ਸੀ ਜਦੋਂ ਬੱਚੀ ਦਾ ਜਨਮ ਜਿਹੜਾ ਨਾ ਅਸ਼ੁਭ ਮੰਨਿਆ ਜਾਂਦਾ ਸੀ, ਮਾੜਾ ਮੰਨਿਆ ਜਾਂਦਾ ਸੀ, ਕਹਿੰਦੇ ਸੀ ਕਿ ਇਹਦੇ ਦੁੱਖ ਬੜੇ ਨੇ ਬੱਚੀ ਦੇ, ਤੇ ਪਰੰਤੂ ਹੁਣ ਤੇ ਪੁੱਤਰਾਂ ਦੇ ਵੀ ਦੁੱਖ ਬਹੁਤ ਜ਼ਿਆਦੇ ਨੇ। ਤੇ ਇਸ ਕਰਕੇ ਹੁਣ ਬੱਚੀ ਤੇ ਬੱਚੇ ਵਿੱਚ ਕੋਈ ਖਾਸ ਫਰਕ ਨਹੀਂ ਸਿਆਣੇ ਲੋਕ ਮੰਨਦੇ। ਤੇ ਜਿਹੜੇ ਰੂੜੀਵਾਦੀ ਲੋਕ ਆ, ਪੁਰਾਣੇ ਵਿਚਾਰਾਂ ਦੇ ਲੋਕ ਆ, ਉਹ ਅਜੇ ਵੀ ਇਹਨਾਂ ਵਿਚਾਰਾਂ ਨੂੰ ਹੀ ਪਹਿਲ ਦਿੰਦੇ ਨੇ ਕਿ ਲੜਕਾ ਹੋਣਾ ਚਾਹੀਦਾ, ਲੜਕੀ ਨਹੀਂ ਹੋਣੀ ਚਾਹੀਦੀ। ਪਰੰਤੂ ਜਦੋਂ ਇਨਸਾਨ ਇੱਕ ਪ੍ਰਾਣੀ ਦਾ ਜਨਮ ਹੋਇਆ ਹੈ, ਭਾਵੇਂ ਉਹ ਲੜਕਾ ਭਾਵੇਂ ਲੜਕੀ ਆ, ਉਹਨੂੰ ਮਾਤਾ ਪਿਤਾ ਨੇ ਸਾਂਭ ਲਿਆ। ਮਾਤਾ ਤੇ ਪਿਤਾ ਮਿਲ ਪਏ, ਥੀਵੇ ਦਾ ਹੋਣਾ ਮਿਲਣਾ, ਮਾਲਵੇ ਦੀ ਭਾਸ਼ਾ ਕਿ ਮੈਨੂੰ ਥਿਆਇਆ ਨਹੀਂ, ਮੈਨੂੰ ਲੱਭਾ ਨਹੀਂ। ਇਹ ਤੇ ਥੀਵਿਆ ਦਾ ਮਤਲਬ ਹੈ ਮਾਤਾ ਤੇ ਪਿਤਾ ਦੋਵੇਂ ਹੀ ਮਿਲ ਪਏ। ਜਿਸ ਕੀ ਵਸਤ ਤਿਹ ਚੇਤੋ ਪਰਾਣੀ, ਕਰ ਹਿਰਦੈ ਗੁਰਮੁਖ ਵਿਚਾਰ। ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੈ, ਹਰ ਜਪੀਐ ਕਿਰਪਾ ਧਾਰ। ਜਿਹੜੇ ਮਹਾਰਾਜ ਨੇ, ਅਕਾਲ ਪੁਰਖ ਨੇ ਤੁਹਾਨੂੰ ਜਨਮ ਦਿੱਤਾ ਹੈ, ਮਾਤਾ ਦੇ ਪੇਟ ਦੇ ਜਠਰ ਅੱਗ ਦੇ ਵਿੱਚ ਰੱਖਿਆ ਹੈ, ਤੇ ਉਹ ਆਪਣੇ ਹਿਰਦੇ ਵਿੱਚ ਗੁਰਮੁਖੋ ਵਿਚਾਰ ਕਰਕੇ ਵੇਖੋ ਤੇ ਉਸ ਪ੍ਰਮਾਤਮਾ ਜਿਹਦੀ ਵਸਤ ਆ, ਜਿਸ ਕੀ ਵਸਤ, ਜਿਹਨੇ ਵਸਤ ਦਿੱਤੀ ਹੈ ਨਾ, ਉਸੇ ਨੂੰ ਯਾਦ ਕਰੋ ਤੇ ਹਰ ਵੇਲੇ ਉਸ ਪ੍ਰਮਾਤਮਾ ਨੂੰ ਯਾਦ ਕਰੋ। ਹਿਰਦੇ ਵਿੱਚ ਵਿਚਾਰ ਕਰ ਲਓ ਕਿ ਤੁਸੀਂ ਜਿੰਨਾ ਚਿਰ ਜੇ ਪ੍ਰਮਾਤਮਾ ਦਾ ਹੱਥ ਨਹੀਂ ਹੈ ਤੇ ਤੁਸੀਂ ਕੁਛ ਵੀ ਨਹੀਂ ਹੈ, ਜੇ ਪ੍ਰਮਾਤਮਾ ਦਾ ਹੱਥ ਹੈ ਤੇ ਤੁਹਾਡਾ ਜੀਵਨ ਹੈ ਤੇ ਤੁਸੀਂ ਹੈਗੇ ਹੋ। ਇਸ ਕਰਕੇ ਹਿਰਦੇ ਵਿੱਚ ਗੁਰਮੁਖੋ ਵਿਚਾਰ ਕਰ ਲਵੋ। ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੈ, ਹਰ ਜਪੀਐ ਕਿਰਪਾ ਧਾਰ। ਪਹਿਲਾ ਪਹਿਰ ਰਾਤ ਦਾ ਸ਼ੁਰੂ ਹੋਇਆ ਨਾ, ਤੇ ਸ਼ਾਮਾਂ ਦਾ ਵੇਲਾ ਜਦੋਂ ਹੋ ਗਿਆ ਤੇ ਫਿਰ ਉਦੋਂ ਉਸ ਕਿਰਪਾ ਧਾਰ ਨੂੰ ਜਪੀਏ ਕਰੋ, ਆਪਣਾ ਰਹਿਰਾਸ ਦਾ ਪਾਠ ਕਰੋ, ਰਹਿਰਾਸ ਦੀ ਬਾਣੀ ਦਾ ਪਾਠ ਕਰੋ, ਕੀਰਤਨ ਸੋਹਿਲੇ ਦਾ ਪਾਠ ਕਰੋ, ਤੇ ਫਿਰ ਪ੍ਰਮਾਤਮਾ ਤੁਹਾਨੂੰ ਰਾਤ ਸੁੱਤਿਆਂ ਵੀ ਪ੍ਰਮਾਤਮਾ ਯਾਦ ਰਹਿੰਦਾ ਹੈ।
ਕਬੀਰ ਸੁਪਨੇ ਹੂੰ ਬਰੜਾਇ ਕੈ, ਜੇ ਮੁਖ ਨਿਕਸੈ RAM, ਤਾ ਕੋ ਪਗ ਕੀ ਪਾਹ ਨਹੀਂ ਮੇਰੇ ਤਨ ਕੋ ਚਾਮ। ਭਗਤ ਕਬੀਰ ਜੀ ਨੇ ਕਿਹਾ ਵੀ ਜਿਹੜੇ ਬੰਦੇ ਨੂੰ ਸੁਪਨਿਆਂ 'ਚ ਬਰੜਾਉਂਦਿਆਂ ਵੀ ਕਿਤੇ, ਕਈ ਲੋਕਾਂ ਨੂੰ ਆਦਤ ਹੁੰਦੀ ਆ ਜਾਂ ਬਿਮਾਰੀ ਹੁੰਦੀ ਆ, ਉਹਨਾਂ ਨੇ ਕਿ ਸੁਪਨੇ ਵਿੱਚ ਹੀ ਬੋਲਦੇ ਆ। ਜੇ ਉਹ ਸੁਪਨੇ ਵਿੱਚ ਵਾਹਿਗੁਰੂ ਬੋਲਦੇ ਨਾ, ਤੇ ਭਗਤ ਕਬੀਰ ਜੀ ਕਹਿੰਦੇ ਕਿ ਮੇਰੇ ਤਨ ਦੀਆਂ ਜੁੱਤੀਆਂ ਬਣਾ ਕੇ ਉਹਦੇ ਪੈਰਾਂ ਵਿੱਚ ਪਹਿਨਾਉਣਾ ਕਰ ਦਿਓ, ਅਸੀਂ ਉਸਦੇ ਇੰਨੇ ਕੁਰਬਾਨ ਹੋਣ ਨੂੰ ਤਿਆਰ ਹੈ ਕਿ ਜਿਹੜਾ ਸੁਪਨੇ ਦੇ ਵਿੱਚ ਨਾਮ ਜਪਦਾ ਹੈ। ਇਸ ਕਰਕੇ ਪਹਿਲੇ ਪਹਿਰੇ ਪ੍ਰਾਣੀ, ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੇ ਹਰ ਜਪੀਐ ਕਿਰਪਾ ਧਾਰ। ਜਿਹਨੇ ਸਾਰਿਆਂ ਦੇ ਉੱਤੇ ਕਿਰਪਾ ਦ੍ਰਿਸ਼ਟੀ ਕਰਕੇ ਰੱਖੀ ਹੈ ਨਾ, ਉਸ ਨੂੰ ਜਪਣਾ ਕਰੋ ਜੀ। ਦੂਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਮਨ ਲਾਗਾ ਦੂਜੈ ਭਾਏ। ਮੇਰਾ ਮੇਰਾ ਕਰ ਪਾਲੀਐ ਵਣਜਾਰਿਆ ਮਿੱਤਰਾ, ਲੈ ਮਾਤ ਪਿਤਾ ਗਲ ਲਾਏ। ਦੂਜਾ ਪਹਿਰ ਜਦੋਂ ਆ ਗਿਆ ਨਾ, ਪਹਿਲਾ ਪਹਿਰ 6 ਤੋਂ 9 ਵਜੇ ਦਾ ਗਿਣ ਲਿਆ, ਦੂਜਾ 9 ਤੋਂ 12 ਵਜੇ ਦਾ ਗਿਣ ਲਿਆ, ਤੇ ਫਿਰ ਦੂਜਾ ਪਹਿਰ ਜ਼ਿੰਦਗੀ ਦਾ ਸ਼ੁਰੂ ਹੋ ਗਿਆ। ਤੇ ਫਿਰ ਮਨ ਦੂਜੀ ਭਾਵਨਾ ਨਾਲ ਲੱਗ ਗਿਆ। ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁਧ। ਇਹ ਫਿਰ ਇਸ ਪਾਸੇ ਚੱਲ ਪਿਆ ਤੇ ਮਾਤਾ ਪਿਤਾ ਵੱਲ ਧਿਆਨ ਹੋ ਗਿਆ ਤੇ ਦੂਜੀ ਭਾਵਨਾ ਦੇ ਵਿੱਚ ਲੱਗ ਗਿਆ, ਪਰਮਾਤਮਾ ਦਾ ਨਾਮ ਜਪਣਾ ਛੱਡਤਾ। ਕਿਉਂਕਿ ਸਾਰਾ ਪਰਿਵਾਰ ਹੀ ਆਵਾਜ਼ਾਂ ਮਾਰੀ ਜਾਂਦੇ, ਕਾਕੇ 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 ਕਰਕੇ ਬੁਲਾਈ ਜਾਂਦੇ ਆ। ਕੋਈ ਲੱਡੂ ਕਹਿੰਦਾ, ਕੋਈ ਮੇਰਾ ਰਾਜਾ ਕਹਿੰਦਾ, ਕੋਈ ਕੁਛ ਕਹਿੰਦਾ। ਇਸ ਕਰਕੇ ਮਨ ਜਿਹੜੀ ਭਾਵਨਾ ਦੂਸਰੀ ਭਾਵਨਾ ਲੱਗ ਗਈ। ਮੇਰਾ ਮੇਰਾ ਕਰ ਪਾਲੀਐ ਵਣਜਾਰਿਆ ਮਿੱਤਰਾ, ਲੈ ਮਾਤ ਪਿਤਾ ਗਲ ਲਾਏ। ਮੇਰਾ ਮੇਰਾ ਕਰਕੇ ਸਾਰੇ ਪਾਲਦੇ ਆ। ਜੇ ਨਾਨਾ ਕਹਿੰਦਾ ਮੇਰਾ ਦੋਹਤਾ, ਨਾਨੀ ਕਹਿੰਦੀ ਮੇਰਾ ਦੋਹਤਾ, ਮਾਮਾ ਕਹਿੰਦਾ ਮੇਰਾ ਭਾਂਜਾ, ਮਾਮੀ ਕਹਿੰਦੀ ਸਾਡਾ ਦੋਹਤਾ, ਤੇ ਜਿਹੜਾ ਦਾਦਾ ਦਾਦੀ ਆ ਉਹ ਕਹਿੰਦੇ ਸਾਡਾ ਪੋਤਾ, ਸਾਡੀ ਪੋਤੀ ਹੈ। ਚਾਚੇ ਤਾਏ ਕਹਿੰਦੇ ਸਾਡਾ ਭਤੀਜਾ ਵਾ, ਸਾਡੀ ਭਤੀਜੀ ਆ। ਇਸ ਕਰਕੇ ਸਾਰੇ ਕਹਿੰਦੇ ਮੇਰਾ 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 ਕਰ। ਭੂਆ ਵੀ ਕਹਿੰਦੀ ਮੇਰਾ ਭਤੀਜਾ ਹੈ। ਮੇਰਾ ਮੇਰਾ ਕਰ ਪਾਲੀਐ ਵਣਜਾਰਿਆ ਮਿੱਤਰਾ, ਲੈ ਮਾਤ ਪਿਤਾ ਗਲ ਲਾਏ। ਫਿਰ ਮਾਂ ਤੇ ਪਿਤਾ, ਮਾਤਾ ਤੇ ਪਿਤਾ ਵਾਰ-ਵਾਰ ਮੱਥਾ ਚੁੰਮਦੇ, ਵਾਰ-ਵਾਰ ਗਲ ਨਾਲ ਲਾਉਂਦੇ ਆ। ਤੇ ਹੋਇਆ ਕੀ ਹੈ ਕਿ ਮਨ ਜਿਹੜਾ ਦੂਜੀ ਭਾਵਨਾ 'ਚ ਲੱਗ ਗਿਆ, ਮਨ ਪਿਆਰ ਵਿੱਚ ਖੱਚਤ ਹੋ ਗਿਆ। ਲਾਵੈ ਮਾਤ ਪਿਤਾ ਸਦਾ ਗਲ ਸੇਤੀ, ਮਨ ਜਾਣੈ ਖਟ ਖਵਾਏ। ਜੋ ਦੇਵੈ ਤਿਸੇ ਨਾ ਜਾਣੈ ਮੂੜਾ, ਦਿੱਤੇ ਨੋ ਲਪਟਾਏ।
ਲਾਵੈ ਮਾਤ ਪਿਤਾ ਸਦਾ ਗਲ ਸੇਤੀ, ਮਨ ਜਾਣੈ ਖੱਟ ਖਵਾਏ। ਮਨ ਕਹਿੰਦਾ, ਜਨਨੀ ਜਾਨਤ ਸੁਤ ਬੜਾ ਹੋਤ ਹੈ, ਇਤਨਾ ਕੋ ਨਾ ਜਾਣੈ ਜੇ ਦਿਨ ਦਿਨ ਅਵਧ ਘਟਤ ਹੈ। ਕਹਿੰਦੇ ਪੁੱਤ ਵੱਡਾ ਹੋ ਰਿਹਾ, ਵੱਡਾ ਹੋ ਕੇ ਖੱਟੀਆਂ ਕਮਾਈਆਂ ਕਰੂਗਾ ਤੇ ਕਮਾਈਆਂ ਕਰੂ, ਕਿਰਸਾਨੀ ਕਿਰਸਾਨ ਬੋਵੇ ਜਿਉ ਲਾਏ, ਉਦਮ ਕਰੇ। ਕਿਰਸਾਨੀ ਕਿਰਸਾਨ ਕਰੇ, ਲੋਚੇ ਜਿਉ ਲਾਏ। ਉਹ ਕਹਿੰਦਾ ਵੀ ਮੇਰਾ ਜਿਹੜਾ ਕਿਸਾਨ ਜਦੋਂ ਕਿਰਸਾਨੀ ਕਰਦਾ ਹੈ ਨਾ, ਮਨ ਇਸ ਕਰਕੇ ਉਹਦੇ ਲਾਉਂਦਾ ਵੀ ਮੇਰੇ ਪੁੱਤਾਂ ਧੀਆਂ ਖਾਣਗੇ। ਕਿਰਸਾਨੀ ਕਿਰਸਾਨ ਕਰੇ, ਲੋਚੇ ਜਿਉ ਲਾਏ, ਉਦਮ ਕਰੇ, ਉਦਮ ਕਰਕੇ ਬੜੀ ਹਿੰਮਤ ਕਰਕੇ ਜਿਹੜਾ ਉਹ ਕਿਸਾਨ ਕਿਰਸਾਨੀ ਕਰਦਾ ਕਿ ਮੇਰਾ ਪੁੱਤਾਂ ਧੀਆਂ ਜਿਹੜੇ ਖਾਣਗੇ ਸਾਰੇ। ਇਸ ਤਰ੍ਹਾਂ ਹੀ ਅਸੀਂ ਜਦੋਂ ਬੱਚੇ ਨੂੰ ਪਾਲਦੇ ਹਾਂ, ਵੱਡਾ ਕਰਦੇ ਹਾਂ, ਇਹ ਵੀ ਖੇਤੀ ਹੈ ਸਾਡੀ। ਜਦੋਂ ਵੱਡਾ ਕਰਦੇ, ਮਨ ਜਾਣੈ ਖੱਟ ਖਵਾਏ, ਮਨ ਇਹ ਮੰਨਦਾ ਕਿ ਵੱਡਾ ਹੋਊਗਾ, ਖੱਟੀ ਕਮਾਈ ਕਰੂਗਾ, ਸਾਨੂੰ ਬੈਠਿਆਂ ਨੂੰ ਖਵਾਊਗਾ ਤੇ ਬੜਾ ਸਾਡੇ ਨਾਲ ਪਿਆਰ ਕਰੂਗਾ। ਪਰ ਸਮਾਂ ਬਦਲਦਾ ਜਾਂਦਾ, ਬੜਾ ਸਮਾਂ ਦਾ ਫਰਕ ਪੈ ਗਿਆ। ਖੱਟ ਖਵਾਉਣ ਵਾਲੀ ਤੇ ਗੱਲ ਗਾਂਹ ਗਾਂਹ ਰਹਿ ਗਈ, ਉਹ ਤੇ ਹੋਰ ਹੀ ਰਸਤਿਆਂ ਤੇ ਚੱਲ ਪਏ ਨੇ। ਇਸ ਕਰਕੇ ਪ੍ਰਮਾਤਮਾ ਬਖਸ਼ਿਸ਼ ਕਰੇ, ਮਾਤਾ ਪਿਤਾ ਦੀਆਂ ਆਸਾਂ ਹਰ ਬੱਚਾ ਪੂਰੀਆਂ ਕਰੇ ਤੇ ਉਹਨਾਂ ਨੂੰ ਖੱਟ ਕੇ ਖਵਾਵੇ, ਕਮਾਈ ਕਰਕੇ ਦੇਵੇ ਜੀ। ਜੋ ਦੇਵੈ ਤਿਸੇ ਨਾ ਜਾਣੈ ਮੂੜਾ, ਦਿੱਤੇ ਨੂੰ ਲਪਟਾਏ। ਜਿਹਨੇ ਪੁੱਤਰ ਦਿੱਤਾ, ਧੀ ਦਿੱਤੀ ਆ, ਉਹਨੂੰ ਭੁੱਲ ਗਿਆ ਇਨਸਾਨ, ਉਹਨੂੰ ਭੁੱਲ ਗਿਆ ਤੇ ਜਿਹੜਾ ਦੇਤਾ ਨਾ, ਉਹਦੇ ਤੇ ਲਪਟਿਆ ਪਿਆ, ਉਹਦੇ ਮਗਰੇ ਭੱਜੇ ਫਿਰਦਾ, ਤੂੰ ਆਹ ਕਰ ਲਾ, ਤੂੰ ਆਹ ਕਰ ਲਾ, ਇਹਨੂੰ ਆਹ ਖਵਾ ਦਿਓ, ਇਹਨੂੰ ਆਹ ਖਵਾ ਦਿਓ, ਮੇਰਾ ਪੁੱਤਰ, ਮੇਰਾ ਪੁੱਤਰ, ਮੇਰੀ ਧੀ। ਤੇ ਜਿਹਨੇ ਦਿੱਤਾ ਵਾ ਉਹਨੂੰ ਯਾਦ ਨਹੀਂ ਕਰਦੇ, ਵਾਹਿਗੁਰੂ ਤੇਰਾ ਸ਼ੁਕਰ ਹੈ, ਤੂੰ ਸਾਨੂੰ ਜੀ ਦਿੱਤਾ ਹੈ, ਤੇਰੀ ਬਖਸ਼ਿਸ਼ ਹੈ। ਉਹਨੂੰ ਭੁੱਲ ਜਾਂਦੇ ਨੇ ਤੇ ਜਿਹੜੀ ਚੀਜ਼ ਦਿੱਤੀ ਆ ਉਹਦੇ ਮਗਰ ਲਪਟਦੇ ਫਿਰਦੇ ਨੇ, ਉਹਦੇ ਮੋਹ ਵਿੱਚ ਫਸ ਜਾਂਦੇ ਨੇ। ਕੋਈ ਗੁਰਮੁਖ ਹੋਵੈ ਸੋ ਕਰੈ ਵਿਚਾਰ, ਹਰ ਧਿਆਵੈ ਮਨ ਲਿਵ ਲਾਏ। ਕਹੋ ਨਾਨਕ ਦੂਜੈ ਪਹਿਰੇ ਪ੍ਰਾਣੀ, ਤਿਸ ਕਾਲ ਨ ਕਬਹੂੰ ਖਾਏ। ਜਿਹੜਾ ਕੋਈ ਗੁਰਮੁਖ ਪਿਆਰਾ ਹੋਵੇ ਨਾ, ਉਹ ਮਨ ਦੇ ਵਿੱਚ ਵਿਚਾਰ ਕਰਦੇ, ਗੁਰਮੁਖ ਪਿਆਰੇ ਆਪਣੇ ਮਨ ਦੇ ਵਿੱਚ ਵਿਚਾਰ ਕਰ ਦਿੰਦੇ ਆ ਕਿ ਇਹ ਸਾਰਾ ਕੁਝ ਪਰਮਾਤਮਾ ਦੀ ਖੇਡ ਹੈ, ਪਰਮਾਤਮਾ ਨੇ ਸਾਡੇ ਤੇ ਬਖਸ਼ਿਸ਼ ਕੀਤੀ ਹੈ। ਤੇ ਉਹ ਪਰਮਾਤਮਾ ਦਾ ਨਾਮ ਹੈ ਨਾ ਜਿਹੜਾ ਮਨ ਲਾ ਕੇ ਜਪਦੇ ਆ। ਐਸੀ ਅਵਸਥਾ ਤੇ ਜਦੋਂ ਆ ਜਾਂਦੀ ਹੈ ਨਾ ਕਿਸੇ ਬੱਚੇ ਤੇ, ਮਹਾਰਾਜ ਬਖਸ਼ਿਸ਼ ਕਰ ਦੇਣ ਉਹਦੇ ਤੇ, ਤੇ ਉਹ ਵਾਹਿਗੁਰੂ ਦਾ ਨਾਮ ਜਪੇ, ਮਨ ਕਰਕੇ ਜਾਪ ਜਪੇ, ਕਹੋ ਨਾਨਕ ਦੂਜੇ ਪਹਿਰੇ ਪ੍ਰਾਣੀ, ਤਿਸ ਕਾਲ ਨਾ ਕਬਹੂੰ ਖਾਏ। ਫਿਰ ਐਸੇ ਗੁਰਮੁਖ ਪਿਆਰੇ ਨੂੰ ਜਿਹੜਾ ਦੂਜੇ ਪਹਿਰ ਤੋਂ ਹੀ ਨਾਮ ਜਪਣਾ ਸ਼ੁਰੂ ਕਰ ਦੇ, ਦੂਜਾ ਸਮਾਂ ਜਦੋਂ ਬੱਚੇ ਦਾ ਜਨਮ ਹੋ ਗਿਆ, ਹੱਥੋਂ ਹੱਥ ਸਾਰੇ ਖਿਡਾਉਂਦੇ ਆ। ਉਸ ਸਮੇਂ ਕਿਤੇ ਉਦੋਂ ਥੋੜ੍ਹਾ ਜਿਹਾ ਵੱਡਾ ਹੋ ਗਿਆ ਬੱਚਾ, ਤੁਰਨ ਫਿਰਨ ਵਾਲਾ ਹੋ ਗਿਆ, ਉਸ ਸਮੇਂ ਪਰਮਾਤਮਾ ਦਾ ਨਾਮ ਜਪੇ, ਵਾਹਿਗੁਰੂ ਵਾਹਿਗੁਰੂ ਕਰੇ, ਤੇ ਫਿਰ ਉਸ ਨੂੰ ਕਾਲ ਜਮਾਂ ਦਾ ਕਦੇ ਡਰ ਨਹੀਂ ਰਹਿੰਦਾ ਤੇ ਨਾ ਉਹਨੂੰ ਖਾਂਦਾ ਹੀ ਆ, ਕਿਉਂਕਿ ਉਹਨੇ ਸੱਚਖੰਡ ਵਿੱਚ ਸਾਹਿਬ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਜਾ ਕੇ ਨਿਵਾਸ ਕਰਨਾ ਹੁੰਦਾ ਹੈ। ਇਸ ਕਰਕੇ ਉਹ ਜਮ ਕਾਲ ਦੇ ਪੰਜੇ ਵਿੱਚ ਨਹੀਂ ਫਸਦਾ ਜੀ। ਤੀਜੈ ਪਹਿਰੈ ਰੈਣ ਕੇ ਵਣਜਾਰਿਆ ਮਿੱਤਰਾ, ਮਨ ਲੱਗਾ ਆਲ ਜੰਜਾਲ। ਧਨ ਚਿਤਵੈ ਧਨ ਸੰਚਵੈ ਵਣਜਾਰਿਆ ਮਿੱਤਰਾ, ਹਰ ਨਾਮਾ ਹਰ ਨਾ ਸਮਾਲ। ਜਦੋਂ ਤੀਜਾ ਪਹਿਰ ਜ਼ਿੰਦਗੀ ਦਾ ਆ ਗਿਆ ਨਾ, ਜਵਾਨੀ ਦੀ ਉਮਰ ਆ ਗਈ ਤੇ ਸਾਰਾ ਕੁਝ ਪ੍ਰਾਪਤ ਹੋਣ ਲੱਗ ਪਿਆ ਤੇ ਹਿੰਮਤ ਪੂਰੀ ਹੋ ਗਈ, ਸਰੀਰ ਤੰਦਰੁਸਤ ਹੈ ਤੇ ਮਨ ਸਾਰੇ ਜੰਜਾਲਾਂ ਦੇ ਵਿੱਚ ਫਸ ਗਿਆ। ਫਿਰ ਮੈਂ ਨੌਕਰੀ ਕਰਾਂ, ਮੈਂ ਬਿਜ਼ਨਸ ਕਰਾਂ, ਮੈਂ ਪੈਸੇ ਖੱਟਾਂ, ਪੈਸੇ ਕਮਾਈ ਕਰਾਂ, ਤੇ ਤੀਜੇ ਉਹ ਸਾਰੇ ਜੰਜਾਲਾਂ ਦੇ ਵਿੱਚ ਫਸ ਗਿਆ। ਉਧਰੋਂ ਵਿਆਹ ਹੋ ਗਿਆ, ਵਿਆਹ ਹੋਣ ਦੇ ਨਾਲ ਹੋਰ ਜੰਜਾਲ ਵੱਧ ਗਏ। ਧਨ ਚਿਤਵੇ, ਹਰ ਵੇਲੇ ਮਾਇਆ ਨੂੰ ਯਾਦ ਕਰਦਾ, ਧਨ ਸੰਚਵੇ, ਧਨ ਇਕੱਠਾ ਕਰਦਾ, ਵਣਜਾਰਿਆ ਮਿੱਤਰਾ, ਹਰ ਨਾਮਾ ਹਰ ਨਾ ਸਮਾਲ। ਤੇ ਪ੍ਰਮਾਤਮਾ ਦੇ ਨਾਮ ਨੂੰ ਯਾਦ ਨਹੀਂ ਕਰਦਾ, ਮਾਇਆ ਮਗਰ ਦੌੜ ਲਾ ਲਈ। ਤੇ ਮਾਇਆ ਤੇ ਐਸੀ, ਮਾਇਆ ਐਸੀ ਮੋਹਣੀ ਭਾਈ, ਜੇਤੇ ਜੀ ਤੇਤੇ ਡਹਕਾਈ। ਇਹ ਮਾਇਆ ਇਸ ਤਰ੍ਹਾਂ ਦੀ ਮੋਹਣੀ ਆ, ਜਿੰਨੇ ਜੀ ਸਾਰਿਆਂ ਨੂੰ ਆਪਣੇ ਵੱਸ ਵਿੱਚ ਕਰ ਲੈਂਦੀ ਆ, ਸਾਰਿਆਂ ਨੂੰ ਕਾਬੂ ਕਰ ਲੈਂਦੀ ਹੈ। ਤੇ ਐਸੀ ਅਵਸਥਾ ਬਣ ਗਈ ਤੇ ਧਨ ਸੰਚਿਤਵੈ, ਧਨ ਸੰਚਵੈ ਵਣਜਾਰਿਆ ਮਿੱਤਰਾ। ਫਿਰ ਹਰ ਵੇਲੇ ਕਹਿੰਦਾ ਵੀ ਇੱਥੋਂ ਮਾਇਆ ਇਕੱਠੀ ਕਰ ਲਵਾਂ, ਇੱਥੋਂ ਮਾਇਆ ਇਕੱਠੀ ਕਰ ਲਵਾਂ, ਤੇ ਮਾਇਆ ਕਿਸ ਤਰ੍ਹਾਂ ਬਣੂਗੀ? ਹਰ ਨਾਮਾ ਹਰ ਨਾ ਸਮਾਲ। ਹਰੀ ਪਰਮਾਤਮਾ ਦਾ, ਉਸ ਵਾਹਿਗੁਰੂ ਦਾ ਨਾਮ ਨਹੀਂ ਸੰਭਾਲਦਾ, ਉਸ ਨੂੰ ਇਕੱਠਾ ਨਹੀਂ ਕਰਦਾ। ਹਰ ਨਾਮਾ ਹਰ ਹਰ ਕਦੇ ਨਾ ਸਮਾਲੈ, ਜੇ ਹੋਵੈ ਅੰਤ ਸਖਾਈ। ਇਹ ਧਨ ਸੰਪੈ ਮਾਇਆ ਝੂਠੀ, ਅੰਤ ਛੋੜ ਚਲਿਆ ਪਛਤਾਈ। ਹਰ ਨਾਮਾ ਹਰ ਹਰ ਕਦੇ ਨਾ ਸਮਾਲੈ, ਜੇ ਹੋਵੇ ਅੰਤ ਸਖਾਈ। ਕਦੇ ਵੀ ਪ੍ਰਮਾਤਮਾ ਦਾ ਨਾਮ ਜਾਂ ਨਹੀਂ ਜਪਦਾ, ਜਿਹੜਾ ਅੰਤ ਨੂੰ ਸਖਾਈ ਹੋਣਾ, ਤੇ ਕਦੇ ਵੀ ਇਸ ਤਰ੍ਹਾਂ ਨਹੀਂ ਸੋਚਦਾ ਕਿ ਵਾਹਿਗੁਰੂ ਦਾ ਨਾਮ ਜਪ ਲਵਾਂ, ਵਾਹਿਗੁਰੂ ਦਾ ਨਾਮ ਜਪ ਲਾਂ, ਇਹ ਵਾਹਿਗੁਰੂ ਦੇ ਨਾਮ ਦੀ ਜਿਹੜੀ ਜਾਪ ਹੈ, ਜਿਹੜਾ ਨਾਮ ਨਿਧਾਨ ਇਕੱਠਾ ਕਰ ਲਾਂ। ਮਾਇਆ ਦੇ ਪਿੱਛੇ ਦੌੜ ਲੱਗੀ ਹੈ। ਇਹੋ ਧਨ ਸੰਪੈ ਮਾਇਆ ਝੂਠੀ, ਅੰਤ ਛੋੜ ਚੱਲਿਆ ਪਛਤਾਈ। ਖਸਮ ਮਰੇ ਤੋ ਨਾਰ ਨਾ ਰੋਵੈ, ਉਸ ਰਖਵਾਰਾ ਔਰੋ ਹੋਵੈ। ਰਖਵਾਰੇ ਕੋ ਹੋਏ ਬਿਨਾਸ, ਆਗੈ ਨਰਕ ਈਹਾ ਭੋਗ ਬਿਲਾਸ। ਮਾਇਆ ਇਕੱਠੀ ਕਰਦਾ ਗਿਆ, ਇਕੱਠੀ ਕਰਦਾ ਗਿਆ, ਜਦੋਂ ਅੰਤ ਸਮਾਂ ਆ ਗਿਆ, ਜੇਤੀ ਅੰਤ ਕਾਲ ਲਕਸ਼ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੂਨ ਵਲ ਵਲ ਅਉਤਰੇ, ਰੀ ਬਾਈ ਗੋਬਿੰਦ ਨਾਮ ਮਤ ਬੀਸਰੈ। ਜੇ ਗੋਬਿੰਦ ਦਾ ਨਾਮ ਵਿਸਾਰ ਲਿਆ ਤੇ ਮਾਇਆ ਅੰਤ ਸਮੇਂ ਯਾਦ ਕਰਨ ਲੱਗਿਆ ਤੇ ਫਿਰ ਇਨਸਾਨ ਸੱਪ ਦੀ ਜੂਨੀ 'ਚ ਪੈਂਦਾ ਹੈ। ਭਗਤ ਫਰੀਦ ਜੀ ਨੇ ਕਹਿ ਦਿੱਤਾ। ਇਹ ਗੁਰਬਾਣੀ ਹੈ। ਗੁਰਬਾਣੀ ਜਿਹੜੀ ਹੈ, ਗੁਰਬਾਣੀ ਸੱਚੀ ਹੈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਜੋ ਕੁਝ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ੍ਰੀ ਗੁਰੂ ਮਹਾਰਾਜ ਜੀ ਨੇ ਵਰਣਨ ਕਰ ਦਿੱਤਾ ਹੈ, ਉਹਦੇ ਵਿੱਚ ਇੱਕ ਵੀ ਗੱਲ ਨੂੰ ਕੋਈ ਝੂਠਾ ਸਾਬਤ ਨਹੀਂ ਕਰ ਸਕਦਾ। ਇਸ ਕਰਕੇ ਜਿਹੜੀ ਮਾਇਆ ਇਕੱਠੀ ਕਰਦੇ ਆ, ਇਹ ਧਨ ਸੰਪੈ ਮਾਇਆ ਝੂਠੀ ਹੈ, ਝੂਠੀ ਆ, ਅੰਤ ਛੋੜ ਚੱਲਿਆ ਪਛਤਾਈ। ਜਦੋਂ ਇਨਸਾਨ ਇਸ ਦੁਨੀਆ ਤੋਂ ਜਾਂਦਾ, ਉਹ ਕਿੰਨੀ ਕੁ ਮਾਇਆ ਨਾਲ ਲੈ ਕੇ ਜਾਂਦਾ। ਜਿਹੜੇ 20 ਰੁਪਏ ਉਹਦੀ ਜੇਬ 'ਚ, ਪਤਾ ਟਿਕਟ ਦੇ ਦਿੱਤੀ, ਇਹਨੂੰ ਟਿਕਟ ਲੈ ਲਊਗਾ, ਉਹ ਵੀ ਉੱਥੇ ਮੜੀਆਂ 'ਚ ਕੱਢ ਲੈਂਦੇ ਆ। ਜਿਹੜੇ ਮੁਰਦਾ ਸੰਸਕਾਰ ਕਰਨ ਵਾਲੇ ਆ ਨਾ, ਉਹ ਵੀ ਕਹਿੰਦੇ ਕਿਸੇ ਗਰੀਬ ਨੂੰ ਦੇ ਦਿਓ। ਇਹ ਧਨ ਸੰਪੈ ਮਾਇਆ ਝੂਠੀ, ਅੰਤ ਛੋੜ ਚੱਲਿਆ ਪਛਤਾਈ। ਜੇ ਮਾਇਆ ਇਕੱਠੀ ਕਰਦਾ ਰਿਹਾ, ਨਾਮ ਨਹੀਂ ਜਪਿਆ ਕਦੇ, ਫੇਰ ਛੱਡ ਕੇ ਚਲੇ ਗਿਆ ਤੇ ਪਛਤਾਉਂਦਾ ਹੀ ਇਸ ਦੁਨੀਆ ਤੋਂ ਚਲੇ ਗਿਆ। ਜਿਸਨੋ ਕਿਰਪਾ ਕਰੇ ਗੁਰ ਮੇਲੇ, ਸੋ ਹਰ ਹਰ ਨਾਮ ਸਮਾਲ। ਕਹੋ ਨਾਨਕ ਤੀਜੈ ਪਹਿਰੈ ਪ੍ਰਾਣੀ, ਸੇ ਜਾਏ ਮਿਲੇ ਹਰ ਨਾਲ। ਜਿਨ੍ਹਾਂ ਤੇ ਵਾਹਿਗੁਰੂ ਕਿਰਪਾ ਕਰ ਦਿੰਦੇ ਆ ਨਾ, ਨਾਮ ਜਪਦੇ ਆ, ਕਿਰਤ ਕਰਦੇ ਆ ਤੇ ਵੰਡ ਕੇ ਛਕਦੇ ਆ, ਤੇ ਉਹਨਾਂ ਗੁਰਮੁਖਾਂ ਪਿਆਰਿਆਂ ਨੇ ਫਿਰ ਜਦੋਂ ਗੁਰੂ ਮਹਾਰਾਜ ਜੀ ਨੇ ਛੇਵੇਂ ਦਸਵੇਂ ਪਾਤਸ਼ਾਹ ਨੇ ਹੁਕਮ ਕਰ ਦਿੱਤਾ ਸੀ ਨਾ ਵੀ ਜਿਹਨੇ ਸੱਚਖੰਡ ਜਗ੍ਹਾ ਲੈਣੀ ਹੈ ਨਾ, ਜੇ ਭਾਈ ਡੱਲਾ ਜੀ ਨੇ ਬੜੀ ਸੇਵਾ ਕੀਤੀ, ਡੱਲੇ ਚੌਧਰੀ ਨੇ, ਉਹ ਕਹਿੰਦਾ ਗੁਰੂ ਮਹਾਰਾਜ ਜੀ ਮੇਰੇ ਤੇ ਬਖਸ਼ਿਸ਼ ਕਰ ਦਿਓ, ਮੈਨੂੰ ਨਾ ਆਪਣੇ ਚਰਨਾਂ ਦੇ ਪੀੜ੍ਹੀ ਜਿੰਨਾ ਨਿਵਾਸ ਸਥਾਨ ਦੇ ਦਿਓ। ਗੁਰੂ ਮਹਾਰਾਜ ਜੀ ਕਹਿੰਦੇ ਉਹ ਜਿਹੜਾ ਸਥਾਨ ਹੈ ਨਾ, ਇਹ ਸਾਰੀ ਬਖਸ਼ਿਸ਼ ਪੰਜ ਪਿਆਰਿਆਂ ਕੋਲ ਚਲੀ ਗਈ ਆ, ਉਹਨਾਂ ਕੋਲੋਂ ਅੰਮ੍ਰਿਤ ਛਕ ਲਾ, ਅੰਮ੍ਰਿਤ ਛਕ ਲਏਗਾ ਤੇ ਫਿਰ ਭਾਵੇਂ ਸਾਡੇ ਕੋਲ ਆ ਕੇ ਮੰਜੀ ਡਾਹ ਕੇ ਬਹਿ ਜਾਵੀਂ, ਅਸੀਂ ਤੈਨੂੰ ਆਪਣੇ ਗਲ ਨਾਲ ਲਾ ਲਵਾਂਗੇ। ਜਿੰਨਾ ਚਿਰ ਤੱਕ ਅੰਮ੍ਰਿਤ ਨਹੀਂ ਛਕਦਾ, ਨਿਤਨੇਮ ਦਾ ਧਾਰਨੀ ਨਹੀਂ ਹੁੰਦਾ, ਬਾਣੀ ਬਾਣੇ ਨਾਲ ਨਹੀਂ ਜੁੜਦਾ, ਓਨਾ ਚਿਰ ਤੱਕ ਤੈਨੂੰ ਸਥਾਨ ਨਹੀਂ ਮਿਲਣਾ। ਫਿਰ ਭਾਈ ਡੱਲਾ ਜੀ ਨੇ ਅੰਮ੍ਰਿਤ ਛਕ ਕੇ ਭਾਈ ਡੱਲ ਸਿੰਘ ਬਣ ਗਿਆ ਸੀ ਤੇ ਉਹ ਗੁਰੂ ਮਹਾਰਾਜ ਜੀ ਦਾ ਹੁਕਮ ਮੰਨ ਲਿਆ ਸੀ। ਇਸ ਤਰ੍ਹਾਂ ਹੀ ਜਿਹੜੇ ਗੁਰਮੁਖ ਪਿਆਰੇ ਕਿਰਪਾ ਕਰੇ ਗੁਰ ਮੇਲੇ, ਗੁਰ ਮੇਲੇ ਸੋ ਹਰ ਹਰ ਨਾਮ ਸਮਾਲ। ਜਿਸ ਨੂੰ ਕਿਰਪਾ ਕਰੇ ਗੁਰ ਮੇਲੇ ਸੋ ਹਰ ਹਰ ਨਾਮ ਸਮਾਲ। ਜਿਨ੍ਹਾਂ ਤੇ ਮਹਾਰਾਜ ਕਿਰਪਾ ਕਰ ਦਿੰਦੇ ਆ, ਉਹ ਫਿਰ ਵਾਹਿਗੁਰੂ ਦਾ ਨਾਮ ਜਪਦੇ ਰਹਿੰਦੇ ਨੇ, ਜਪਦੇ ਰਹਿੰਦੇ ਨੇ। ਕਹੋ ਨਾਨਕ ਤੀਜੇ ਪਹਿਰੇ ਪ੍ਰਾਣੀ, ਸੇ ਜਾਏ ਮਿਲੇ ਹਰ ਨਾਲ। ਫਿਰ ਤੀਜਾ ਪਹਿਰ ਜਦੋਂ ਜ਼ਿੰਦਗੀ ਦਾ ਆ ਗਿਆ, ਆਖਰੀ ਸਮੇਂ ਦੇ ਲਾਗੇ ਪਹੁੰਚ ਗਿਆ ਤੇ ਨਾਮ ਜਪਿਆ, ਨਾਮ ਦੀ ਕਮਾਈ ਕੀਤੀ, ਬਾਣੀ ਪੜ੍ਹਦੇ ਰਹੇ, ਬਾਣੀ ਬਾਣੀ ਨਾਲ ਜੁੜੇ ਰਹੇ, ਫਿਰ ਪਰਮਾਤਮਾ ਦੇ ਨਾਲ ਮਨ ਜੁੜ ਗਿਆ।
ਚੌਥੇ ਪਹਿਰੈ ਰੈਣ ਕੇ ਵਣਜਾਰਿਆ ਮਿੱਤਰਾ, ਹਰ ਚੱਲਣ ਵੇਲਾ ਆਦੀ। ਕਰ ਸੇਵੋ ਪੂਰਾ ਸਤਿਗੁਰੂ ਵਣਜਾਰਿਆ ਮਿੱਤਰਾ, ਸਭ ਚੱਲੀ ਰੈਣ ਵਿਹਾਦੀ। ਚੌਥਾ ਪਹਿਰ ਆ ਗਿਆ ਜੀ, ਆਖਰੀ ਸਮਾਂ ਆ ਗਿਆ। ਚੌਥੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਹਰ ਚੱਲਣ ਵੇਲਾ ਆਦੀ। ਚੱਲਣ ਵੇਲੇ ਜਿਹੜੇ ਆਦਿ ਜੁਗਾਦ ਤੋਂ ਸਾਰੇ ਸਮਿਆਂ ਤੋਂ ਵੇਲਾ ਆਉਂਦਾ ਨਾ ਹਰ ਇੱਕ ਬੰਦੇ ਤੇ, ਹੁਣ ਮਿੱਤਰਾ ਤੇਰੇ ਤੇ ਆ ਗਿਆ ਉਹ ਵੇਲਾ, ਹੁਣ ਚੱਲਣ ਦਾ ਵੇਲਾ ਤੇਰਾ ਆ ਗਿਆ। ਕਰ ਸੇਵ ਪੂਰਾ ਸਤਿਗੁਰੂ ਵਣਜਾਰਿਆ ਮਿੱਤਰਾ, ਸਭ ਚੱਲੀ ਰੈਣ ਵਿਹਾਂਦੀ। ਹੁਣ ਸਾਰਾ ਸਮਾਂ ਤੇਰਾ ਬੀਤ ਗਿਆ, ਇਸ ਕਰਕੇ ਪਰਮਾਤਮਾ ਦਾ ਨਾਮ ਜਪ, ਸੱਚੇ ਗੁਰੂ ਦਾ ਨਾਮ ਜਪ। ਸਾਰੀ ਰਾਤ ਬੀਤ ਗਈ ਹੈ ਤੇਰੀ, ਤੇਰਾ ਆਖਰੀ ਸਮਾਂ ਆ ਗਿਆ ਹੈ। ਸਭ ਚੱਲੀ ਰੈਣ ਵਿਹਾਂਦੀ, ਸਾਰੀ ਰਾਤ ਵਿਹਾਏ ਗਈ ਹੈ। ਵਿਹਾਉਣ ਦਾ ਮਤਲਬ ਹੁੰਦਾ ਬੀਤਣਾ, ਤੇ ਸਾਰੀ ਰਾਤ ਬੀਤ ਗਈ ਹੈ। ਇਸ ਕਰਕੇ ਪ੍ਰਮਾਤਮਾ ਦਾ ਨਾਮ ਜਪ, ਸੱਚੇ ਗੁਰੂ ਦਾ ਨਾਮ ਜਪ। ਕਰ ਸੇਵੋ ਖਿਨ ਖਿਨ ਮਿਲ ਮੁਲ, ਖਿਨ ਖਿਨ ਢਿਲ ਮੂਲ ਨਾ ਕਰਿਓ, ਜਿਤ ਅਸਥਿਰ ਜੁਗ ਜੁਗ ਹੋਵੋ। ਹਰ ਸੇਤੀ ਸਦ ਮਾਣੋ ਰਲੀਆਂ, ਜਨਮ ਮਰਨ ਦੁਖ ਖੋਵੋ। ਹਰ ਸੇਵੋ ਖਿਨ ਖਿਨ ਢਿਲ ਮੂਲ ਨ ਕਰਿਓ, ਜਿਤ ਅਸਥਿਰ ਜੁਗ ਜੁਗ ਹੋਵੋ। ਜਿਨ੍ਹਾਂ ਨੇ ਨਾਮ ਜਪਿਆ ਨਾ, ਜੁਗਾਂ ਜੁਗਾਂਤਰਾਂ ਵਾਸਤੇ ਅਸਥਿਰ ਹੋ ਗਏ। ਭਗਤ ਭਗਤ ਜਗ ਵਜਿਆ, ਚੌਂ ਚੱਕਾਂ ਦੇ ਵਿੱਚ ਚਮਰੇਟਾ। ਜੇ ਭਗਤ ਰਵਿਦਾਸ ਜੀ ਸਨ ਨਾ, ਜੇ ਉਹਨਾਂ ਬਾਣੀ ਪੜ੍ਹੀ, ਪ੍ਰਮਾਤਮਾ ਦੇ ਨਾਮ ਨਾਲ ਜੁੜੇ, ਤੇ ਚਾਰੇ ਚੱਕਾਂ, ਦੁਨੀਆ ਦੇ ਚਾਰ ਚੱਕ ਨੇ, ਚਾਰੇ ਪਾਸੇ ਉਹਨਾਂ ਦਾ ਭਗਤ ਭਗਤ ਉਹਨਾਂ ਨੂੰ ਕਹਿ ਦਿੱਤਾ ਲੋਕਾਂ ਨੇ। ਤੇ ਅੱਜ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਉਹ ਬਿਰਾਜਮਾਨ ਨੇ। ਤੇ ਜਦੋਂ ਵੱਡੀਆਂ ਉੱਚੀਆਂ ਕੁਲਾਂ ਵਾਲੇ ਆਉਂਦੇ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਦੇ ਨੇ ਤੇ ਭਗਤ ਰਵਿਦਾਸ ਜੀ ਨੂੰ ਨਮਸਕਾਰ ਕਰਦੇ ਨੇ, ਭਗਤ ਧੰਨਾ ਜੀ ਨੂੰ ਨਮਸਕਾਰ ਕਰਦੇ ਨੇ, ਭਗਤ ਕਬੀਰ ਜੀ ਨੂੰ ਨਮਸਕਾਰ ਕਰਦੇ ਨੇ, ਭਗਤ ਫਰੀਦ ਜੀ ਨੂੰ ਨਮਸਕਾਰ ਕਰਦੇ ਨੇ। ਇਸ ਤਰ੍ਹਾਂ ਜਿੰਨੇ ਵੀ ਭਗਤ ਹੈ ਨਾ, ਉਹਨਾਂ ਨੂੰ ਜਾਤੀ ਜਾਤ ਕੁਲ ਨਾ, ਇੱਥੇ ਜਾਤ ਜਨਮ ਨਾ ਪੁੱਛੀਐ, ਸੱਚ ਘਰ ਲੇਹੁ ਬਤਾਏ। ਇੱਥੇ ਜਾਤ ਤੇ ਜਨਮ ਦਾ ਮਤਲਬ ਨਹੀਂ ਹੈ, ਇੱਥੇ ਪ੍ਰਮਾਤਮਾ ਦੇ ਨਾਲ ਜੁੜਨ ਦਾ ਮਤਲਬ ਹੈ। ਇਹ ਕਰਕੇ ਜਿਹੜੇ ਪ੍ਰਮਾਤਮਾ ਦੇ ਨਾਲ ਜੁੜੇ ਨੇ, ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਜਪਿਆ ਹੈ, ਸਾਰੇ ਉਹਨਾਂ ਨੂੰ ਨਮਸਕਾਰ ਕਰਦੇ ਨੇ। ਇਸ ਕਰਕੇ ਹਰ ਸੇਵੋ ਖਿਨ ਖਿਨ ਢਿਲ ਮੂਲ ਨਾ ਕਰਿਓ, ਜਿਤ ਅਸਥਿਰ ਜੁਗ ਜੁਗ ਹੋਵੋ। ਜਿਸ ਤਰ੍ਹਾਂ ਉਹ ਭਗਤ ਗੁਰਮੁਖ ਅਸਥਿਰ ਹੋ ਗਏ ਦੁਨੀਆ ਸਦਾ ਵਾਸਤੇ, ਗੁਰੂ ਗ੍ਰੰਥ ਸਾਹਿਬ 'ਚ ਬਿਰਾਜੇ ਨੇ, ਤੇ ਸਾਰੀ ਦੁਨੀਆ ਰਹਿੰਦੀ ਦੁਨੀਆ ਤੱਕ ਜਦ ਤੱਕ ਵੀ ਹੈ ਨਮਸਕਾਰ ਕਰਦੀ ਰਹੇਗੀ ਉਹਨਾਂ ਨੂੰ ਜਿਹੜੇ ਨਾਮ ਜਪ। ਤੁਸੀਂ ਵੀ ਨਾਮ ਜਪੋ, ਤੁਸੀਂ ਵੀ ਅਸਥਿਰ ਹੋ ਜਾਓਗੇ।
ਹਰ ਸੇਤੀ ਸਦ ਮਾਣੋ ਰਲੀਆ, ਜਨਮ ਮਰਨ ਦੁਖ ਖੋਵੋ। ਜਨਮ ਮਰਨ ਦੁਹੂ ਮਹਿ ਨਾਹੀ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਤੇ ਐਸੀ ਗੱਲ ਆਪਣੀ ਤੇ ਅਵਸਥਾ ਹੋ ਹੀ ਗਈ, ਤੇ ਜਿਹੜੇ ਜੀ ਨਾਲ ਜੁੜ ਗਏ ਨਾ, ਜਿਨ੍ਹਾਂ ਨੇ ਵੀ ਨਾਲ ਲੱਗ ਕੇ ਪ੍ਰਮਾਤਮਾ ਦਾ ਨਾਮ ਜਪਿਆ, ਸੰਗਤ ਕੀਤੀ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੇ ਜੀਉ। ਜਿਨ੍ਹਾਂ ਵੀ ਗੁਰਮੁਖਾਂ ਪਿਆਰੇ ਨੇ ਨਾਲ ਲੱਗ ਕੇ ਸੰਗਤ ਕਰ ਲਈ, ਤੇ ਉਹ ਫੇਰ ਹਰ ਵੇਲੇ ਉਹ ਪ੍ਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਰਹਿੰਦੇ ਨੇ ਤੇ ਸੁੱਖ ਮਾਣਦੇ ਨੇ, ਰਲੀਆਂ ਹੁੰਦੀਆਂ, ਸੁੱਖ ਮਾਣਨਾ, ਆਨੰਦ ਮਾਣਦੇ ਨੇ। ਹਰ ਸੇਤੀ ਸਦ ਮਾਣੋ ਰਲੀਆਂ, ਉਸ ਪ੍ਰਮਾਤਮਾ ਦੇ ਨਾਲ ਸਦਾ ਰਲੀਆਂ ਮਾਣਦੇ ਨੇ, ਸੁੱਖ ਮਾਣਦੇ ਨੇ, ਆਨੰਦ ਮਾਣਦੇ ਨੇ। ਜਨਮ ਮਰਨ ਦੁੱਖ ਖੋਵੋ, ਉਹਨਾਂ ਦਾ ਜਨਮ ਤੇ ਮਰਨ ਦਾ ਦੁੱਖ ਆ ਜਿਹੜਾ ਉਹ ਸਾਰਾ ਖਤਮ ਹੋ ਜਾਂਦਾ ਹੈ। ਗੁਰ ਸਤਿਗੁਰ ਸੁਆਮੀ ਭੇਦ ਨ ਜਾਣੋ, ਜਿਤ ਮਿਲ ਹਰ ਭਗਤ ਸੁਖਾਂਦੀ। ਕਹੋ ਨਾਨਕ ਪ੍ਰਾਣੀ ਚੌਥੇ ਪਹਿਰੇ, ਸਫਲਿਓ ਰੈਣ ਭਗਤਾ ਦੀ। ਸੱਚੇ ਗੁਰੂ ਤੇ ਸੁਆਮੀ, ਗੁਰ ਸਤਿਗੁਰ ਸੁਆਮੀ ਭੇਦ ਨਾ ਜਾਣੋ, ਜਿਤ ਮਿਲ ਹਰ ਭਗਤ ਸੁਖਾਂਦੀ। ਜਿਹਨੂੰ ਮਿਲ ਕੇ ਬੜੇ ਸੁੱਖ ਦੇ ਨਾਲ, ਆਨੰਦ ਦੇ ਨਾਲ ਭਗਤੀ ਕੀਤੀ ਇਹਨੇ, ਸੱਚੇ ਗੁਰੂ ਦਾ ਸ਼ਬਦ ਲੈ ਲਿਆ। ਸੱਚੇ ਗੁਰੂ ਸਤਿਗੁਰ, ਸੱਚੇ ਗੁਰੂ ਨੇ ਗੁਰ ਦੇਤਾ, ਮੰਤਰ ਦੇਤਾ, ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਤੇ ਫਿਰ ਨਾਮ ਜਪਦੇ ਰਹੇ। ਨਾਮ ਜਪਦੇ ਜਪਦੇ ਸੁਆਮੀ ਦੇ ਵਿੱਚ ਭੇਦ ਨਹੀਂ ਬਿਲਕੁਲ ਰਹਿ ਗਿਆ ਕੋਈ। ਜਿਹਨੂੰ ਮਿਲ ਕੇ ਹਰ ਭਗਤ ਜਿਹੜੇ ਸੁੱਖਾਂ ਦੇ ਵਿੱਚ ਪੈ ਗਏ, ਕਿਉਂਕਿ ਸੁਖੀ ਆਨੰਦ ਜੀਵਨ ਉਹਨਾਂ ਨੇ ਬਤੀਤ ਕੀਤਾ, ਆਨੰਦਮਈ ਜੀਵਨ ਬਤੀਤ ਕੀਤਾ। ਜਿਤ ਮਿਲ ਹਰ ਭਗਤ ਸੁਖਾਂਦੀ, ਜਿਨ੍ਹਾਂ ਨੂੰ ਆਪਣੇ ਨਾਲ ਰਲ ਕੇ ਭਗਤੀ ਕੀਤੀ ਤੇ ਸੁੱਖਾਂ ਨੂੰ ਪ੍ਰਾਪਤ ਕਰ ਲਿਆ। ਕਹੋ ਨਾਨਕ ਪ੍ਰਾਣੀ ਚੌਥੇ ਪਹਿਰੈ, ਸਫਲਿਓ ਰੈਣ ਭਗਤਾ ਦੀ। ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਫਰਮਾਉਂਦੇ ਨੇ ਕਿ ਚੌਥਾ ਪਹਿਰ ਜਦੋਂ ਆਇਆ ਨਾ, ਉਹਨਾਂ ਦਾ ਬੜਾ ਸੌਖਾ ਲੰਘਿਆ, ਕਿਉਂਕਿ ਉਹ ਨਾਮ ਜਪਦੇ ਰਹੇ, ਕਿਰਤ ਕਰਦੇ ਰਹੇ, ਵੰਡ ਕੇ ਛਕਦੇ ਰਹੇ, ਗੁਰਮਤਿ ਅਨੁਸਾਰ ਉਹਨਾਂ ਨੇ ਆਪਣੀ ਜ਼ਿੰਦਗੀ ਬਤੀਤ ਕੀਤੀ। ਤੇ ਉਹਨਾਂ ਨੇ ਇਸ ਕਰਕੇ ਉਹਨਾਂ ਦੀ ਸਫਲਿਓ ਰੈਣ ਭਗਤਾਂ ਦੀ, ਐਸੇ ਭਗਤਾਂ ਦੀ ਜਿਹੜੀ ਰਾਤ ਆ ਉਹ ਸਫਲ ਲੰਘੀ, ਕਿਉਂਕਿ ਉਹ ਵਾਹਿਗੁਰੂ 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 ਵਾਹਿ ਜੀਓ ਉਹ ਸਦਾ ਹੀ ਕਰਦੇ ਰਹੇ। ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਉਹ ਕੰਮ ਵੀ ਕਰਦੇ ਰਹੇ ਤੇ ਵਾਹਿਗੁਰੂ ਦਾ ਨਾਮ ਜਪਦੇ ਰਹੇ, ਤੇ ਉਹਨਾਂ ਦੀ ਰਾਤ ਵੀ ਬੜੀ ਸੌਖੀ ਲੰਘਦੀ ਹੈ। ਰਾਤ ਜਦੋਂ ਉਹਨਾਂ ਦੀ ਜਰਾ ਕੁ ਸੁਰਤ ਦੇ ਵਿੱਚ ਆਉਂਦੇ, ਅੱਖ ਖੁੱਲ੍ਹਦੀ ਹੈ ਤੇ ਉਹ ਵਾਹਿਗੁਰੂ ਵਾਹਿਗੁਰੂ ਜਪਦੇ ਆ, ਤੇ ਇਸ ਕਰਕੇ ਸੁੱਤਿਆਂ ਵੀ ਉਹ ਵਾਹਿਗੁਰੂ ਜਪਦੇ ਰਹਿੰਦੇ ਆ। ਉਹਨਾਂ ਦੀ ਰਾਤ ਜਿਹੜੀ ਹੈ, ਇਸ ਕਰਕੇ ਜਿਹੜਾ ਸਾਰਾ ਜੀਵਨ ਆ ਉਹਨਾਂ ਦਾ, ਜਿਹੜੇ ਭਗਤ ਹੁੰਦੇ ਉਹਨਾਂ ਦਾ ਸਾਰਾ ਜੀਵਨ ਹੀ ਜਿਸ ਤਰ੍ਹਾਂ ਰਾਤ ਇੱਕ ਨਾਮ ਜਪਣ ਵਾਲੇ ਇਨਸਾਨ ਦੀ ਸੁੱਖਾਂ ਦੀ ਲੰਘ ਜਾਂਦੀ ਹੈ, ਇਸ ਤਰ੍ਹਾਂ ਹੀ ਭਗਤਾਂ ਦੀ ਜਿਹੜੀ ਰਾਤ ਆ ਉਹ ਬੜੇ ਸੁੱਖਾਂ ਦੇ ਨਾਲ ਬਤੀਤ ਹੁੰਦੀ ਹੈ। ਤੇ ਜਿਸ ਤਰ੍ਹਾਂ ਗੁਰਮੁਖਾਂ ਦੀ ਜਿਹੜੀ ਜ਼ਿੰਦਗੀ ਹੈ ਸਾਰੀ, ਉਹ ਸੁੱਖਾਂ ਵਿੱਚ ਬਤੀਤ ਹੋ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਸਹਿਜ ਅਵਸਥਾ ਪ੍ਰਾਪਤ ਹੋ ਜਾਂਦੀ ਹੈ। ਸਹਿਜ ਅਵਸਥਾ ਸਹਸੇ ਜਿਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ, ਮਨ ਧੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ। ਇਸ ਤਰ੍ਹਾਂ ਮਨ ਜਦੋਂ ਧੋਤਾ ਗਿਆ ਨਾ ਤੁਹਾਡਾ, ਫਿਰ ਤੁਸੀਂ ਸਹਿਜ ਅਵਸਥਾ ਵੀ ਪ੍ਰਾਪਤ ਹੋ ਗਈ ਤੇ ਸਾਰੇ ਕਿਲਵਿਖ ਤੁਹਾਡੇ ਦੂਰ ਹੋ ਗਏ। ਤੁਹਾਡੀ ਬੜੀ ਜ਼ਿੰਦਗੀ ਸੁੱਖਾਂ ਨਾਲ ਬੀਤ ਗਈ। ਜਿਸ ਤਰ੍ਹਾਂ ਇੱਕ ਗੁਰਮੁਖ ਪਿਆਰੇ ਰਾਤ ਸੁੱਖਾਂ ਨਾਲ ਬਤੀਤ ਕਰਦੇ, ਇਸ ਤਰ੍ਹਾਂ ਤੁਹਾਡੀ ਜ਼ਿੰਦਗੀ ਸੁੱਖਾਂ ਨਾਲ ਬਤੀਤ ਹੋ ਗਈ। ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦਿਆਂ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਬੋਲਿਆ ਗਿਆ ਹੋਵੇ, ਗੁਰੂ ਮਹਾਰਾਜ ਗੁਰੂ ਸੰਗਤ ਬਖਸ਼ਣ ਵਾਲੇ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਵੱਲ ਵਧੀਏ ਜੀ। ਗੁਰ ਸਤਿਗੁਰ ਸੁਆਮੀ ਭੇਦ ਨ ਜਾਣੋ, ਜਿਤ ਮਿਲ ਹਰ ਭਗਤ ਸੁਖਾਂਦੀ। ਕਹੋ ਨਾਨਕ ਪ੍ਰਾਣੀ ਚੌਥੇ ਪਹਿਰੈ, ਸਫਲਿਓ ਰੈਣ ਭਗਤਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।